ਰਾਹੀਆ ਤੂੰ ਰੁਕ ਨਾ, ਕਿ ਨਿੱਤ ਦੇ ਮੁਸਾਫ਼ਿਰ ਨਿਰਾਸ਼ਾ ਦੇ ਨਜ਼ਦੀਕ ਢੁੱਕਦੇ ਨਹੀਂ ਹੁੰਦੇ। ਇਹ ਸੂਰਜ, ਚੰਦਾ, ਹਵਾ ਤੇ ਤਾਰੇ ਸਦਾ ਚੱਲਦੇ ਰਹਿੰਦੇ ਨੇ, ਰੁਕਦੇ ਨਹੀਂ ਹੁੰਦੇ। ਪਹਾੜਾਂ ਦੀ ਛਾਤੀ ਨੂੰ ਛੰਨਣੀ ਬਣਾ ਕੇ ਜੋ ਸੋਮੇ ਨਿਕਲਦੇ ਨੇ, ਸੁੱਕਦੇ ਨਹੀਂ ਹੁੰਦੇ। ਜਿਨ੍ਹਾਂ ਨੇ ਹਥੇਲੀ ਤੇ ਰੱਖੀ ਹੋਈ ਹੈ, ਉਹ ਦੁਨੀਆਂ ਝੁਕਾਉਂਦੇ ਨੇ, ਝੁਕਦੇ ਨਹੀਂ ਹੁੰਦੇ। ਤੇ ਤੂੰ, ਉਹ ਤੂੰ ਤੇ ਜਾਣਾ ਬੜੀ ਦੂਰ ਹਲੇ, ਹਜੇ ਕਿਉ ਸੂਰਤ ਤੂੰ ਰੋਣੀ ਬਣਾਈ। ਇਹ ਤਾਂ ਉਹੀ ਗੱਲ ਹੋ ਗਈ, ਕਹਿੰਦੇ ਨੇ ਜਿਵੇਂ ਕਿ ਕੋਹ ਨਾ ਚੱਲੀ ਤੇ ਬਾਬਾ ਜੀ ਤਿਹਾਈ। ਮੰਨਦੇ ਹਾਂ ਮੰਜ਼ਿਲ ਹੈ ਤੇਰੀ ਦੁਰਾਡੇ, ਥਕੇਵਾਂ ਇਹ ਟੰਗਾਂ ਨੂੰ ਚੜ੍ਹਿਆ ਵੀ ਹੋਣਾ। ਤੇਰੇ ਮਨ ਦਾ ਅੜੀਅਲ ਤੇ ਬੇਬਾਕ ਘੋੜਾ, ਕਈ ਵਾਰ ਰਸਤੇ 'ਚ ਅੜਿਆ ਵੀ ਹੋਣਾ। ਤਾਂ ਕੀ ਹੋਇਆ ਚੰਨਿਆ, ਇਹ ਤਾਂ ਹੋਇਆ ਹੀ ਕਰਦਾ, ਰੁਕਾਵਟ ਨਾ ਟੱਪੇ ਰਵਾਨੀ ਨਹੀਂ ਹੁੰਦੀ। ਜੇ ਕਦਮ ਮੁਸ਼ਕਿਲਾਂ ਦੇ ਸੀਨੇ ਤੇ ਧਰ ਧਰ ਕੇ ਵਧਿਆ ਨਾ ਜਾਵੇ, ਤਾਂ ਜਵਾਨੀ ਨਹੀਂ ਹੁੰਦੀ। ਜੇ ਸੂਲਾਂ ਤੇ ਤੁਰਿਆ ਤਾਂ ਦੱਸ ਖਾਂ ਜਵਾਨਾ, ਅਜਿਹੇ ਜਿਹੇ ਭੱਖੜੇ ਤੋਂ ਡਰਨਾ ਕੀ ਹੋਇਆ। ਜੇ ਅੰਗਿਆਰਿਆਂ ਤੇ ਚੱਲਣ ਦਾ ਪ੍ਰਣ ਤੂੰ ਕੀਤਾ, ਫਿਰ ਬੋਚ ਬੋਚ ਕੇ ਪੈਰ ਧਰਨਾ ਕੀ ਹੋਇਆ। ਤੂੰ ਲਾ ਹੌਸਲੇ ਨਾਲ ਪੱਟਾਂ ਤੇ ਥਾਪੀ, ਮੁਸੀਬਤ ਨੂੰ ਕਹਿ ਤੈਨੂੰ ਢਾਹ ਕੇ ਹਟਾਂਗਾ। ਤੂਫਾਨਾਂ ਨੂੰ ਕਹਿ ਦੇ ਵਧ ਵਧ ਕੇ ਆਓ, ਮੈਂ ਕਸ਼ਤੀ ਕਿਨਾਰੇ ਤੇ ਲਾ ਕੇ ਹਟਾਂਗਾ, ਮੈਂ ਕਸ਼ਤੀ ਕਿਨਾਰੇ ਤੇ ਲਾ ਕੇ ਹਟਾਂਗਾ। ਧੰਨਵਾਦ ਜੀ।